ਜਸਵਾਰਾਂ ਦਾ ਸ਼ਰਾਬ ਨਾਲ ਰੱਜਿਆ ਹਾਥੀ ਕਿਲੇ ਵੱਲ ਵਧ ਰਿਹਾ ਸੀ ਤਾਂ ਸਤਿਗੁਰਾਂ ਨੇ ਮੁਸਕਰਾਉਂਦੇ ਹੋਏ ਭਾਈ ਬਚਿੱਤਰ ਸਿੰਘ ਵੱਲ ਤੱਕਿਆ ਤੇ ਬੋਲੇ, ਕੀ ਨਜ਼ਰ ਆਉਂਦਾ ਪੁੱਤਰ? ਮਹਾਰਾਜ, ਪਹਾੜੀਆਂ ਦਾ ਕੱਟਾ ਆਉਂਦਾ, ਹੁਣੇ ਮਾਰ ਕੇ ਤੁਹਾਡੇ ਚਰਨਾਂ ਵਿੱਚ ਲੈ ਕੇ ਆਉਣਾ। ਭਾਈ ਬਚਿੱਤਰ ਸਿੰਘ ਜੀ ਬੋਲੇ। ਮਹਾਰਾਜ ਮੁਸਕਰਾਏ ਤੇ ਬੋਲੇ, ਸਾਡਾ ਸ਼ੇਰ ਲੜੇਗਾ ਜਸਵਾਰਾਂ ਦੇ ਹਾਥੀ ਨਾਲ। ਤੇ ਥਾਪੜੇ ਸਮੇਤ ਇੱਕ ਨਾਗਣੀ ਬਰਛਾ ਭਾਈ ਬਚਿੱਤਰ ਸਿੰਘ ਨੂੰ ਦੇਤਾ। ਇਹ ਹਾਥੀ ਨੂੰ ਕੱਟਾ ਕਿਉਂ ਕਹੀ ਜਾਂਦੇ ਨੇ? ਇੱਕ ਮੁਗਲ ਸੂਹੀਆ ਬੋਲਿਆ, ਜਦੋਂ guru ਸਿਰ ਤੇ ਹੱਥ ਰੱਖ ਦੇਵੇ ਤਾਂ ਹਾਥੀ ਕੱਟੇ ਹੀ ਜਾਪਦੇ ਨੇ। guru ਕੇ ਲਾਲ ਭਾਈ ਬਚਿੱਤਰ ਨੇ ਘੋੜੇ ਤੇ ਖਲੋ ਕੇ ਮਸਤੇ ਹਾਥੀ ਦੇ ਸਿਰ ਵਿੱਚ ਐਸੀ ਨਾਗਣੀ ਮਾਰੀ ਕਿ ਸੱਤ ਤਵੀਆਂ ਨੂੰ ਪਾਰ ਕਰ ਗਈ ਤੇ ਲਹੂ ਦੇ ਪਰਨਾਲੇ ਵਰਗੀ ਧਾਰ ਹਾਥੀ ਦੇ ਮੱਥੇ 'ਚੋਂ ਵਹਿਣ ਲੱਗ, ਸਾਰੀ ਪੀਤੀ ਹੋਈ ਲਹਿ ਗਈ ਤੇ ਹਾਥੀ ਪਿਛਾਂਹ ਵੱਲ ਨੂੰ ਭੱਜ ਗਿਆ। guru ਦੇ ਸ਼ੇਰਾਂ ਦਾ ਮੁਕਾਬਲਾ ਕਰਨ ਆਏ ਕੁੰਚਰ ਨੇ ਆਪਣੀ ਫੌਜ ਕੁਚਲ ਕੇ ਮਾਰਤੀ। ਪਹਾੜੀਆਂ ਵਿੱਚ ਅੱਜ ਤੱਕ ਵੀ ਇਹ ਅਖਾਣ ਮਸ਼ਹੂਰ ਆ ਵੀ ਜਦ ਉਹਨਾਂ ਦਾ ਕੋਈ ਬੱਚਾ ਜਾਂ